ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਦੋ ਜਹਾਨਾਂ ਦੇ ਵਾਲੀ, ਸਮੁੱਚੀ ਮਨੁੱਖਤਾ ਦੇ ਰਹਿਬਰ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰੀ ਗੁਰੂ ਸਵਾਰੀ ਗੁਰੂ ਖਾਲਸਾ ਸਤਸੰਗੀ ਜਨੋ, ਜਿੰਨਾ ਕੁ ਸਰੀਰ ਬੈਠੇ ਹਾਂ ਬਹੁਤ ਵੱਡੇ ਭਾਗਾਂ ਵਾਲੇ ਹਾਂ, ਜਿਨ੍ਹਾਂ ਨੂੰ ਸਾਹਿਬ ਦੀ ਗੋਦ ਵਿੱਚ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਅੱਜ ਜਿੱਥੇ ਹਿੰਦੂ ਮਤ ਰੱਖੜੀ ਮਨਾ ਰਿਹਾ ਹੈ, ਉੱਥੇ ਸਿੱਖ ਇਤਿਹਾਸ ਦੇ ਵਿੱਚ ਅੱਜ ਆਪਾਂ ਰੱਖੜ ਪੁੰਨਿਆ ਦਾ ਇਤਿਹਾਸ ਮਨਾ ਰਹੇ ਹਾਂ। ਰੱਖੜ ਦਾ ਭਾਵ ਰੱਖਿਆ ਕਰਨ ਵਾਲਾ, ਪੂਰਨਮਾਸ਼ੀ ਦਾ ਭਾਵ ਕਿ ਪ੍ਰਗਟ ਹੋਇਆ, ਜਿਸ ਦਾ ਵਿਦਵਾਨਾਂ ਨੇ, ਬ੍ਰਹਮਾ ਗਿਆਨੀਆਂ ਨੇ ਇਸ ਦਾ ਜਿਹੜਾ ਇਤਿਹਾਸ ਜਿਹੜਾ ਬਾਬੇ ਬਕਾਲੇ ਦੇ ਨਾਲ ਜੋੜ ਦਿੱਤਾ, ਕਿਉਂਕਿ ਬਾਲਾ ਪ੍ਰੀਤਮ ਨੇ ਜਦੋਂ ਜੋਤੀ ਜੋਤ ਸਮਾਉਣ ਲੱਗੇ ਸਨ, ਦਿੱਲੀ ਵਿੱਚ ਕਹਿ ਦਿੱਤਾ ਸੀ ਕਿ ਬਾਬਾ ਬਸੇ ਗ੍ਰਾਮ ਬਕਾਲੇ, ਭਾਵ ਕਿ ਜਿਹੜੇ ਸਾਡੇ ਰਿਸ਼ਤੇਦਾਰੀ ਦੇ ਵਿੱਚ ਸਾਡੇ ਬਾਬਾ ਜੀ ਲੱਗਦੇ ਨੇ, ਸਾਡੇ ਦਾਦਾ ਜੀ ਲੱਗਦੇ ਨੇ, ਉਹ ਬਾਬੇ ਬਕਾਲੇ ਦੇ ਵਿੱਚ ਨੇ। ਇੱਧਰੋਂ ਇੱਕ ਸੇਠ ਜਿਹੜਾ ਲੋਨ ਵੇਚਣ ਦਾ ਕੰਮ ਕਰਦਾ ਸੀ, ਲੋਨ ਦਾ ਵਪਾਰੀ, ਘਰ ਵਪਾਰੀ ਸੀ, ਉਹ ਅਰਦਾਸ ਕਰਦਾ ਪਿਆ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਅੱਗੇ ਕਿ ਮੈਂ ਸਹਿਜ ਪਾਠ ਕਰਦਾ ਤੇ ਸਹਿਜ ਪਾਠ ਦੇ ਵਿੱਚ ਇੱਕ ਫਰਮਾਨ ਆਉਂਦਾ, ਜਾਂ ਕੋ ਮੁਸ਼ਕਲ ਅਤ ਬਣੇ ਢੋਈ ਕੋਈ ਨਾ ਦੇ, ਭਾਵ ਕਿ ਅਕਾਲ ਪੁਰਖ ਪਰਮਾਤਮਾ ਮੈਂ ਪਾਠ ਕਰਦਾ ਪਿਆ ਤੇ ਤੇਰਾ ਫਰਮਾਨ ਆਉਂਦਾ ਪਿਆ ਕਿ ਜੇ ਕੋਈ ਮੁਸ਼ਕਲ ਬਣਦੀ ਆ ਤੂੰ ਆਪ ਆਉਣਾ, ਆ ਕੇ ਸਹਾਇਤਾ ਕਰਦਾ ਕਿ ਪਾਤਸ਼ਾਹ ਮੇਰੀ ਵੀ ਸਹਾਇਤਾ ਕਰ, ਮੇਰਾ ਅੱਜ ਬੇੜਾ ਡੁੱਬ ਚੱਲਿਆ ਈ। ਬਾਬਾ ਮੱਖਣ ਸ਼ਾਹ ਲਬਾਣੇ ਨੇ 500 ਮੋਹਰਾਂ ਸੁੱਖ ਲਈਆਂ ਨੇ ਕਿ ਪਾਤਸ਼ਾਹ ਤੇਰੇ ਦਰ ਦੇ ਉੱਤੇ ਆਵਾਂਗਾ ਤੇ ਮੈਂ 500 ਮੋਹਰਾਂ ਤੈਨੂੰ ਭੇਟ ਕਰਾਂਗਾ। ਇਤਿਹਾਸ ਗਵਾਹੀ ਭਰਦਾ ਹੈ, ਪ੍ਰਿੰਸੀਪਲ ਸਤਵੀਰ ਸਿੰਘ ਜੀ ਲਿਖਦੇ ਪਏ ਨੇ ਕਿ 500 ਮੋਹਰਾਂ ਜਿਹੜੀਆਂ ਬਾਬੇ ਮੱਖਣ ਸ਼ਾਹ ਲਬਾਣੇ ਨੇ ਸੁੱਖ ਲਈਆਂ ਨੇ। ਜਦੋਂ ਵਪਾਰੀ ਕਰਕੇ ਆਇਆ ਤੇ ਬਾਬਾ ਮੱਖਣ ਸ਼ਾਹ ਲਬਾਣਾ ਇਹ ਜਿਹੜਾ ਬਾਬੇ ਬਕਾਲੇ ਦੇ ਵਿੱਚ ਪਹੁੰਚਦਾ, ਜਦੋਂ ਬਾਬੇ ਬਕਾਲੇ ਦੇ ਵਿੱਚ ਪਹੁੰਚਿਆ ਤੇ ਕੀ ਦੇਖਿਆ, ਉੱਥੇ 22 ਮੰਜੀਆਂ ਲੱਗੀਆਂ ਹੋਈਆਂ ਨੇ, ਭਾਵ ਕਿ ਵੱਖਰੇ ਵੱਖਰੇ ਪ੍ਰਕਾਰ ਦੇ ਗੁਰੂ ਬਣੇ ਹੋਏ ਨੇ, ਜਿਵੇਂ ਆਮ ਦੇਖੀਦਾ ਆਪਾਂ ਵੱਖਰੇ ਵੱਖਰੇ ਗੁਰੂ ਬਣੇ ਨੇ, ਧੀਰ ਮੱਲੀਏ ਬੈਠੇ ਨੇ, ਗੁਰੂ ਸਾਹਿਬ ਜੀ ਦੇ ਚਾਚੇ ਤਾਏ ਜਿਹੜੇ ਆ, ਚਾਚੇ ਤਾਏ ਦੇ ਭਤੀਜੇ ਜਿਹੜੇ, ਉਹ ਸਾਰੇ ਮੰਜੀਆਂ ਲਾ ਕੇ ਆਪਣੇ ਆਪ ਨੂੰ ਗੁਰੂ ਕਹਾਉਣ ਵਾਲੇ ਬੈਠੇ ਹੋਏ ਨੇ।
ਜਦੋਂ ਬੈਠੇ ਹੋਏ ਨੇ ਤੇ ਬਾਬਾ ਮੱਖਣ ਸ਼ਾਹ ਲੁਬਾਣਾ ਸੋਚਦਾ ਪਿਆ, ਪਰ ਉਸਨੇ ਕਿਸੇ ਨੂੰ ਗਾਲ ਨਹੀਂ ਕੱਢੀ, ਕਿਸੇ ਨੂੰ ਕੁਝ ਆਖਿਆ ਨਹੀਂ। ਪੰਜ ਪੰਜ ਮੋਹਰਾਂ ਜਿਹੜੀਆਂ ਮਨ ਦੇ ਵਿੱਚ ਵਿਚਾਰ ਬਣਾਉਣਾ ਕਿ ਜਿਹੜਾ ਸੱਚਾ ਗੁਰੂ ਹੋਵੇਗਾ ਉਹ ਆਪੇ ਮੰਗ ਲਵੇਗਾ। ਪੰਜ ਪੰਜ ਮੋਹਰਾਂ ਜਿਹੜੀਆਂ ਸਾਰਿਆਂ ਦੇ ਅੱਗੇ ਰੱਖ ਦਿੱਤੀਆਂ। ਜਦੋਂ ਸਾਰਿਆਂ ਦੇ ਅੱਗੇ ਰੱਖ ਦਿੱਤੀਆਂ, ਮਨ ਦੇ ਵਿੱਚ ਸੋਚਦਾ ਪਿਆ, ਉਹ ਤਾਂਘ ਜਿਹੜੀ ਆ ਅੰਦਰੋਂ ਮਨ ਜਿਹੜਾ ਸ਼ਾਂਤ ਨਹੀਂ ਹੋ ਰਿਹਾ, ਕਿਉਂਕਿ ਆਪਾਂ ਆਮ ਦੇਖੀਦਾ ਜਦੋਂ ਗੁਰੂ ਘਰ ਦੇ ਵਿੱਚ ਆਈਦਾ, ਜਿੰਨਾ ਚਿਰ ਆਪਣੀ ਕੋਈ ਮਨੋਕਾਮਨਾ ਜਿਹੜੀ ਕੋਈ ਅਰਦਾਸ ਪੂਰੀ ਨਾ ਹੋਵੇ, ਮਨ ਦੇ ਵਿੱਚ ਕੁਝ ਜਿਹੜੀ ਵਿਚਾਰ ਜਿਹੜੀ ਚੱਲਦੀ ਰਹਿੰਦੀ ਆ, ਜਿੰਨਾ ਚਿਰ ਆਪਣਾ ਮਨ ਜਿਹੜਾ ਸ਼ਾਂਤ ਨਾ ਹੋਵੇ। ਤੇ ਬਾਬਾ ਮੱਖਣ ਸ਼ਾਹ ਲੁਬਾਣਾ ਮਨ ਦੇ ਵਿੱਚ ਵਿਚਾਰਿਆ ਕਿ ਗੁਰੂ ਕਿਹੜਾ, ਕਿਸ ਨੇ ਮੇਰਾ ਬੇੜਾ ਤਾਰਿਆ। ਪ੍ਰਿੰਸੀਪਲ ਸਤਵੀਰ ਸਿੰਘ ਜੀ ਲਿਖਦੇ ਨੇ ਕਿ ਸ਼ਾਮ ਦਾ ਸਮਾਂ, ਇੱਕ ਬੱਚਾ ਆਉਂਦਾ ਹੈ। ਬਾਬਾ ਮੱਖਣ ਸ਼ਾਹ ਲੁਬਾਣਾ ਪੁੱਛਣ ਲੱਗਾ ਕਿ ਇੱਥੇ ਕੋਈ ਹੋਰ ਗੁਰੂ ਵੀ ਹੈਗਾ? ਇਤਿਹਾਸਕਾਰਾਂ ਨੇ ਨਾਂ ਲਿਖਿਆ ਤੇ ਗੁਰੂ ਸਾਹਿਬ ਜੀ ਦਾ ਛੋਟਾ ਨਾਂ ਸੀ ਤਿਆਗਮੱਲ। ਤੇ ਕਿਸੇ ਨੇ ਕਿਹਾ ਕਿ ਇੱਥੇ ਤੇਗਾ ਕਮਲਾ ਵੀ ਹੈਗਾ, ਭੋਰੇ ਦੇ ਵਿੱਚ ਬੈਠਾ ਹੋਇਆ ਭਗਤੀ ਕਰ ਰਿਹਾ, 26 ਸਾਲ ਹੋ ਗਏ ਨੇ, 26 ਸਾਲ 9 ਮਹੀਨੇ 13 ਦਿਨ ਹੋ ਗਏ ਨੇ ਭਗਤੀ ਦੇ ਵਿੱਚ ਬੈਠਾ ਹੋਇਆ ਹੈ। ਤੇ ਜਦੋਂ ਉਹਨਾਂ ਨੇ ਕਿਹਾ ਤੇ ਬਾਬਾ ਮੱਖਣ ਸ਼ਾਹ ਲੁਬਾਣਾ ਜਿਹੜਾ ਅੰਦਰ ਜਾਂਦਾ, ਜਦੋਂ ਭੋਰੇ ਦੇ ਵਿੱਚ ਗਿਆ, ਜਿਵੇਂ ਪਹਿਲਾਂ ਵਾਂਗ ਪੰਜ ਮੋਹਰਾਂ ਰੱਖੀਆਂ ਤੇ ਗੁਰੂ ਸਾਹਿਬ ਜੀ ਦੇ ਅੱਗੇ ਵੀ ਪੰਜ ਮੋਹਰਾਂ ਰੱਖ ਦਿੱਤੀਆਂ। ਜਦੋਂ ਪੰਜ ਮੋਹਰਾਂ ਰੱਖੀਆਂ ਤੇ ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਤੇਰਾ ਨਾਂ ਤੇ ਸ਼ਾਹ ਏ ਤੇ ਕੰਮ ਵੀ ਸ਼ਾਹਾਂ ਵਾਲੇ ਕਰ। 500 ਮੋਹਰਾਂ ਸੁੱਖ ਕੇ ਹੁਣ ਪੰਜ ਚੜਾਉਂਦਾ ਪਿਆ, ਹਜੇ ਤਾਂ ਮੋਢੇ ਦਾ ਜ਼ਖਮ ਨਹੀਂ ਹਜੇ ਰਾਜੀ ਹੋਇਆ। ਜਦੋਂ ਇਹ ਕਿਹਾ, ਉਹ ਜਿਹੜਾ ਉਸਨੇ ਦੇਖਿਆ ਤੇ ਹੁਣ ਕਹਿੰਦਾ ਕਿ ਸੱਚਾ ਗੁਰੂ ਜਿਹੜਾ ਲੱਭ ਗਿਆ। ਕੋਠੇ ਦੇ ਉੱਤੇ ਚੜ੍ਹ ਕੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਕਿ ਸੱਚਾ ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਕਿ ਭਾਵ ਕਿ ਮੈਨੂੰ ਸੱਚਾ ਗੁਰੂ ਜਿਹੜਾ ਲੱਭ ਗਿਆ। ਰੱਖੜ ਦਾ ਭਾਵ ਰੱਖਿਆ ਕਰਨ ਵਾਲਾ, ਪੂਰਨਮਾਸ਼ੀ ਦਾ ਭਾਵ ਕਿ ਪ੍ਰਗਟ ਹੋਇਆ, ਕਿ ਗੁਰੂ ਸਾਹਿਬ ਜੀ ਸ੍ਰੀ ਗੁਰੂ ਤੇਗ ਬਹਾਦਰ ਜੀ ਪ੍ਰਗਟ ਹੋ ਗਏ ਨੇ, ਸਾਚਾ ਗੁਰੂ ਜਿਹੜਾ ਮੈਨੂੰ ਲੱਭ ਗਿਆ। ਤੇ ਅਸੀਂ ਜਿਹੜਾ ਧਾਗਿਆਂ ਦੇ ਉੱਤੇ ਵਿਸ਼ਵਾਸ ਕਰਦੇ ਹਾਂ, ਸਾਡੀਆਂ ਭੈਣਾਂ ਜਿਹੜੀਆਂ, ਮਾਫ ਕਰਨਾ, ਲਾਈਵ ਚੱਲਦਾ ਪਿਆ, ਸਾਡੀਆਂ ਭੈਣਾਂ ਜਿਹੜੀਆਂ ਰੱਖੜੀ ਬੰਨ੍ਹਦੀਆਂ ਨੇ ਤੇ ਭਰਾ ਜਿਹੜਾ ਸਾਡੀ ਰੱਖਿਆ ਕਰਦਾ। ਹੁਣ ਜਿਸ ਦਾ ਭਰਾ ਨਹੀਂ ਹੈਗਾ ਤੇ ਉਸ ਦੀ ਰੱਖਿਆ ਕੌਣ ਕਰੇਗਾ? ਪਰ ਗੁਰਬਾਣੀ ਤੋਂ ਪੁੱਛਿਆ ਤੇ ਗੁਰਬਾਣੀ ਕਹਿੰਦੀ ਪਈ ਆ, ਦੇਖ ਪਰਾਈਆਂ ਚੰਗੀਆਂ, ਮਾਵਾਂ ਭੈਣਾਂ ਧੀਆਂ ਜਾਣੇ। ਤੇ ਸੰਸਾਰ ਦੇ ਵਿੱਚ ਵੀ ਧੀਆਂ ਹੈਗੀਆਂ ਨੇ, ਭੈਣਾਂ ਹੈਗੀਆਂ ਨੇ, ਜਿਨ੍ਹਾਂ ਦੇ ਭਰਾ ਨਹੀਂ ਹੁੰਦੇ ਨੇ, ਭੈਣਾਂ ਨੇ, ਜਿਨ੍ਹਾਂ ਦੀਆਂ ਭੈਣਾਂ ਨਹੀਂ ਹੁੰਦੀਆਂ, ਉਹ ਵੀ ਰੱਖੜੀ ਤੇ ਨਹੀਂ ਬੰਨ੍ਹਣਗੀਆਂ, ਦੱਸੋ? ਤੇ ਹੁਣ ਕਿਸੇ ਵਿਦਵਾਨ ਨੇ ਬੜਾ ਸੋਹਣਾ ਲਿਖਿਆ, ਕਹਿੰਦਾ ਚਿੱਤਰ ਕਲਾ ਦਾ ਦਿਮਾਗ ਵੇਖ ਲਓ ਵੱਖਰਾ, ਅੱਜ ਲਕੀਰ ਵਾਹ ਗਏ ਨੇ ਵੱਖਰੀ, ਉਹਨਾਂ ਨਾਨਕੀ ਦੇ ਹੱਥੋਂ ਪੁਰਖ ਅਕਾਲ ਦੇ ਸੱਤਿਆ ਬਣਾ ਛੱਡੀ ਰੱਖੜੀ। ਕਿ ਚਿੱਤਰ ਕਲਾ ਦਾ ਦਿਮਾਗ ਵੇਖੋ, ਇਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਦੇ ਹੱਥ ਦੇ ਵਿੱਚ ਬੀਬੀ ਨਾਨਕੀ ਦੇ ਹੱਥੋਂ ਜਿਹੜਾ ਰੱਖੜੀ ਬਣਾ ਦਿੱਤੀ ਆ। ਤੇ ਅਸੀਂ ਇਹ ਵਿਸ਼ਵਾਸ ਕਰੀ ਜਾਂਦੇ ਕਿ ਬਾਬੇ ਨਾਨਕ ਨੇ ਵੀ ਰੱਖੜੀ ਬੰਨ੍ਹੀ ਕਿ ਅਸੀਂ ਵੀ ਬੰਨ੍ਹਾਂਗੇ।
ਅੱਜ ਵਹਿਮਾਂ ਭਰਮਾਂ ਪਖੰਡਾਂ ਦੇ ਵਿੱਚ ਅਸੀਂ ਫਸ ਗਏ ਹਾਂ। ਜੇ ਰੱਖਿਆ ਕਰਨੀ ਸਾਡੀ ਅਕਾਲ ਪੁਰਖ ਪਰਮਾਤਮਾ ਨੇ ਰੱਖਿਆ ਕਰਨੀ, ਏਕ ਨਾਮ ਜਿਸ ਮਨ ਵਸੈ, ਦੁੱਖ ਦਰਦ ਸਭ ਤਾ ਕਾ ਨਸੇ। ਅੱਜ ਅਸੀਂ ਵਹਿਮਾਂ ਭਰਮਾਂ ਪਖੰਡਾਂ ਦੇ ਵਿੱਚ ਫਸ ਗਏ ਹਾਂ। ਪੰਜ ਦਰਿਆ ਤਾਂ ਸਾਡੇ ਪਹਿਲੇ ਹੈਗੇ ਨੇ, ਛੇਵਾਂ ਦਰਿਆ ਸਾਡਾ ਸਮੈਕ ਦਾ ਆ, ਸੱਤਵਾਂ ਦਰਿਆ ਜਿਹੜਾ ਨਵਾਂ ਖੁੱਲ੍ਹ ਗਿਆ ਬਿਊਟੀ ਪਾਰਲਰ ਦਾ। ਸਾਡੀਆਂ ਭੈਣਾਂ ਜਾਂਦੀਆਂ ਨੇ ਉੱਥੇ 30-30 ਹਜ਼ਾਰ ਰੁਪਈਆ ਲੈ ਕੇ, ਨਾਲੇ ਮੂੰਹ ਦੇ ਉੱਤੇ ਲਿਪਾ ਪੋਚੀ ਕਰਾ ਕੇ ਆਉਂਦੀਆਂ ਨੇ ਤੇ ਨਾਲੇ ਜਿਹੜਾ ਗੁਰੂ ਦੇ ਅੱਗੇ ਆ ਕੇ ਕਹਿੰਦੇ ਪਏ ਅਸੀਂ ਜਿਹੜਾ ਗੁਰੂ ਤੋਂ ਬੇਮੁਖ ਹੋ ਗਏ ਹਾਂ, ਤੇ ਨਾਲੇ ਫਿਰ ਹੌਲੀ ਜਿਹੇ ਕਹਿ ਦਿੰਦੇ ਜੀ thanks. ਅੰਗਰੇਜ਼ੀ ਭਾਵੇਂ ਮੇਰੇ ਵਾਂਗ ਨਹੀਂ ਆਉਂਦੀ, ਮੂੰਹ ਜਿਹਾ ਚਿੱਬਾ ਜਿਹਾ ਕਰਕੇ ਕਹਿ ਦੇਣਾ ਜੀ thanks, ਧੰਨਵਾਦ ਤੁਹਾਡਾ, ਸਾਨੂੰ ਗੁਰੂ ਤੋਂ ਬੇਮੁਖ ਕਰ ਦਿੱਤਾ। ਕਿਸੇ ਵਿਦਵਾਨ ਨੇ ਬੜਾ ਸੋਹਣਾ ਲਿਖਿਆ, ਕਹਿੰਦਾ ਕੇਸ ਹੁੰਦੇ ਨੇ ਜਾਨ ਤੋਂ ਪਿਆਰੇ, ਥੋੜ੍ਹਾ ਬੈਠ ਕੇ ਆਪਣਾ ਇਤਿਹਾਸ ਪੜ੍ਹ ਲਾ। ਕੇਸ ਕੱਟਦੇ ਸੀ ਪਿਓ ਦੇ ਮਰਨ ਪਿੱਛੋਂ, ਮੇਰੀ ਕਹੀ ਤੂੰ ਹਰ ਗੱਲ ਜਰ ਲਾ। ਗੁਰਪ੍ਰੀਤ ਸਿੰਘਾ ਕੇਸ ਰੱਖ ਕੇ ਸਿਰ ਤੇ ਦਸਤਾਰ ਧਰ ਲੈ। ਇਹ ਕੌਮ ਜਿਹੜੀ ਸ਼ਹੀਦਾਂ ਦੀ ਸੀ, ਯੋਧਿਆਂ ਦੀ ਕੌਮ ਸੀ। ਅੱਜ ਅਸੀਂ ਕਿਹੜੇ ਵਹਿਮਾਂ ਭਰਮਾਂ ਵਿੱਚ ਫਸ ਗਏ ਹਾਂ। ਦੁਨੀਆ ਵਿੱਚ ਸ਼ਹੀਦਾਂ ਦਾ ਨਾਂ ਉੱਚਾ, ਕੌਮਾਂ ਬਣਦੀਆਂ ਨਾਲ ਕੁਰਬਾਨੀਆਂ ਤੇ। ਅਣਖ ਜਾਗਦੀ ਜਦੋਂ ਵੀ ਅਣਖੀਆਂ ਦੀ, ਫਿਰ ਮਰਦੀ ਨਹੀਂ ਕਦੇ ਵੀ ਜਨਾਨੀਆਂ ਤੇ। ਉਦੋਂ ਕੌਮ ਤੇ ਬਾਗੀ ਬਹਾਰ ਆਉਂਦੀ, ਫੁੱਟਦਾ ਨੂਰ ਹੈ ਜਦੋਂ ਜਵਾਨੀਆਂ ਤੇ। ਜਿੱਥੇ ਜਿੱਥੇ ਸ਼ਹੀਦਾਂ ਦੀ ਰਤ ਡੁੱਲ੍ਹੀ, ਸਿਰਜਾ ਕਰਦੇ ਨੇ ਲੋਕ ਨਿਸ਼ਾਨੀਆਂ ਤੇ। ਗੁਰਪ੍ਰੀਤ ਸਿੰਘ ਸ਼ਹੀਦ ਹੋਣ ਦਾ ਚਾਅ ਜਿਹਨੂੰ, ਠੋਕਰ ਮਾਰਦੇ ਨੇ ਉਹ ਪ੍ਰਧਾਨੀਆਂ ਦੀ। ਪਰ ਅੱਜ ਅਸੀਂ ਪ੍ਰਧਾਨੀਆਂ ਪਿੱਛੇ ਲੜੀ ਜਾ ਰਹੇ ਹਾਂ। ਗੁਰੂ ਘਰਾਂ ਵਿੱਚ ਲੜਾਈਆਂ ਆਮ ਹੁੰਦੀਆਂ ਪਈਆਂ ਦੇਖਿਆ ਨੇ, ਸੋਸ਼ਲ ਮੀਡੀਆ ਦੇ ਵਿੱਚ ਦੇਖਿਆ ਇੱਕ।